ਬਿੱਲੇ ਅੰਕਲ, ਪਿੱਛੇ ਆ।
ਉਹ ਬਿੱਲੇ ਆ ਹੱਥ। ਮਾਰਿਆ ਜੀ। ਹਾਂਜੀ, ਥੋੜਾ ਜਿਹਾ ਦੱਸ ਦਿਓ, ਦੋ ਬੱਚੇ ਸੀ ਤੁਹਾਡੇ, ਕੀ ਕਾਰਨ ਹੈਗਾ ਜੀ? ਥੋੜਾ ਜਿਹਾ ਬੋਲ ਦਿਓ।
ਬੋਲੋ, ਬੋਲੋ, ਕੀ ਕਹਿੰਦੇ ਆ?
ਦੱਸ ਦਿਓ ਕੀ ਆ, ਬੱਚਿਆਂ ਤੇ ਨਹੀਂ ਤਰਸ ਆਇਆ ਕੋਈ?
ਬੱਚਿਆਂ ਤੇ ਬਹੁਤ ਤਰਸ ਆਉਂਦਾ।
ਆਇਆ ਸੀ, ਹੁਣ ਮੰਨਦੇ ਗਲਤੀ ਹੋਈ ਸੀ?
ਗਲਤੀ ਹੋ ਗਈ ਸਾਡੇ ਕੋਲ।
ਕੀ ਕਾਰਨ ਕੀ ਲੱਗੇ, ਕਿੰਨੇ ਸਾਲ ਤੋਂ ਤੁਸੀਂ ਇਹਨਾਂ ਦੇ ਨਾਲ ਰਿਲੇਸ਼ਨ 'ਚ ਹੈਗੇ?
4 ਸਾਲ।
4 ਸਾਲ ਤੋਂ। ਤੇ ਉਸ ਦਿਨ ਕੀ ਹੋਇਆ ਸੀ, ਘਰ ਵਾਲਿਆਂ ਨੇ ਵੇਖ ਲਿਆ ਸੀ?
ਹਾਂਜੀ।
ਤੇ ਫਿਰ ਉਹਨੂੰ ਜਾਨੋਂ ਮਾਰਨਾ, ਉਸ ਤਰ੍ਹਾਂ ਤੁਸੀਂ ਛੱਡ ਕੇ ਡਿਵੋਰਸ ਦੇ ਕੇ ਰਹਿ ਸਕਦੇ ਸੀ ਇਹਨਾਂ ਦੇ ਨਾਲ, ਹੋਰ ਵੀ ਬੜੀ ਆਪਸ਼ਨ ਹੈਗੀ ਸੀ।
ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਇਹਨਾਂ ਨੇ ਮਾਰ ਛੱਡਿਆ ਉਹਨਾਂ ਨੂੰ।
ਕਿਹਨਾਂ ਨੇ ਮਾਰਿਆ ਸੀ, ਇਹਨਾਂ ਨੇ?
ਸੋਨੂ।
ਠੀਕ ਹੈ, ਹੁਣ ਗਲਤੀ ਮੰਨਦੇ ਜੇ?
ਮੈਂ ਗਲਤੀ ਗਲਤੀ ਤੇ ਅਫਸੋਸ।
ਅਫਸੋਸ ਆ ਗਲਤੀ ਤੇ? ਬਿੱਲੇ ਸਾਈਡ। ਸਰ, ਜਿਹੜੀ ਅੱਜ ਲੇਡੀ ਨੂੰ ਪੇਸ਼ ਕਰਾਇਆ ਗਿਆ ਕੋਰਟ ਦੇ ਵਿੱਚ, ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹਦਾ 2 ਦਿਨ ਦਾ ਰਿਮਾਂਡ ਮਿਲਿਆ ਗਿਆ।
ਕਿੰਨੇ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ ਪੁਲਿਸ ਦੇ ਵੱਲੋਂ?
5 ਦਿਨ ਦਾ ਰਿਮਾਂਡ ਮੰਗਿਆ ਸੀ, 2 ਦਿਨ ਦਾ ਰਿਮਾਂਡ ਇਹ ਕਤਲ ਦੇ ਕੇਸ ਵਿੱਚ ਇਹਨੇ ਆਪਣੇ ਪਤੀ ਨਾਲ ਮਾਰਿਆ ਰਲ ਕੇ ਆਪਣੇ ਆਸ਼ਿਕ ਨਾਲ ਕੇ।
ਕੇਸ ਦੇ ਵਿੱਚ ਸਰ ਇਹਨਾਂ ਨੂੰ ਲੈ ਆਸ਼ਿਕ ਦੇ ਨਾਲ ਰਲ ਕੇ। ਤੇ ਹੁਣ 2 ਦਿਨ ਦਾ ਰਿਮਾਂਡ ਮਿਲਿਆ?
ਜੀ।
ਠੀਕ।
ਓਕੇ।